ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇਕ ਖਾਸ ਮੁਲਾਕਾਤ ਲੈ ਕੇ, ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਅਮਰਜੋਤ ਸਿੰਘ ਜੀ ਭਾਟੀਆ। ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਕੁਝ ਖਾਸ ਮੁੱਦਿਆਂ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਭਾਟੀਆ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਟੀਆ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ।
ਭਾਟੀਆ ਸਾਹਿਬ, ਸਾਡੇ ਪੰਜਾਬ ਦੇ ਹਾਲਾਤ ਜਿਹੜੇ ਆ ਇਹ ਕਿਸ ਤਰ੍ਹਾਂ ਦੇ ਚੱਲ ਰਹੇ ਨੇ, ਇਸ ਦੇ ਬਾਰੇ ਕੁਝ ਚਾਨਣਾ ਪਾਓ।
ਪਹਿਲਾਂ ਤੇ ਮੈਂ Wattan Di Mitti NEWS CHANNEL ਦੇ ਦੇਸ਼ ਵਿਦੇਸ਼ ਦੇ ਸਰੋਤਿਆਂ ਨੂੰ ਫਤਿਹ ਬੁਲਾਵਾਂਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦੇਖੋ, ਜਿੱਥੋਂ ਤੱਕ ਪੰਜਾਬ ਦੇ ਹਾਲਾਤ ਦੀ ਗੱਲ ਹੈ, ਪੰਜਾਬ ਦੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਨੇ।
ਹਾਂਜੀ,
ਹਰ ਕੋਣ ਤੋਂ, ਹਰ ਲਹਿਜੇ ਤੋਂ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਖਰਾਬ ਨੇ। ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ 'ਚ ਗਲਤਾਨ ਹੋਇਆ ਪਿਆ। ਪਿੱਛੇ ਜੇ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਹੜ੍ਹਾਂ ਨੇ ਵੀ ਪੰਜਾਬ ਨੂੰ ਬੇਹਾਲ ਕੀਤਾ। ਰੋਜ਼ਗਾਰ ਹੈਗਾ ਨਹੀਂ। ਪੰਜਾਬ ਦੇ ਵਿੱਚ ਖੋਹਾ ਖੋਹੀ ਦੀ ਜਿਹੜੀ ਵਾਰਦਾਤ ਆ ਉਹ ਵੀ ਰੋਜ਼ ਆਪਾਂ ਸੁਣਦੇ ਪਏ।
ਹਾਂਜੀ,
ਇਹ ਜਿਹੜਾ ਚੈਨੀਆਂ ਖੋਹਣ ਵਾਲਾ ਕੰਮ, ਇਹ ਛੀਨਾ ਛਪਟੀ ਵਾਲਾ ਕੰਮ, ਇਹ ਪੰਜਾਬ 'ਚ ਨਹੀਂ ਸੀ ਹੁੰਦਾ, ਇਹ ਪੰਜਾਬ ਦਾ ਕਲਚਰ ਨਹੀਂ ਸੀ।
ਬਿਲਕੁਲ
ਔਰ ਨਸ਼ੇ ਵੀ ਪੰਜਾਬ ਦਾ ਕਲਚਰ ਨਹੀਂ ਰਹੇ।
ਹਾਂਜੀ,
ਪੰਜਾਬ ਦੇ ਲੋਕ ਅੱਛਾ ਖਾਣ ਪੀਣ, ਅੱਛਾ ਟੌਰ ਨਾਲ ਜ਼ਿੰਦਗੀ ਜੀਣ ਦੇ ਆਦੀ ਰਹੇ ਨੇ, ਇਹਨਾਂ ਦਾ ਇਤਿਹਾਸ ਵੀ ਹੈਗਾ।
ਬਿਲਕੁਲ
ਠੀਕ ਹੈ। ਲੇਕਿਨ ਪੰਜਾਬ ਜਿਹੜਾ ਏ ਕੁਛ ਸਰਕਾਰਾਂ ਦੀਆਂ ਗਲਤ ਪਾਲਿਸੀਆਂ ਦੇ ਕਰਕੇ ਇੱਕ ਗਲਤ ਰਾਹ ਤੇ ਚੱਲ ਰਿਹਾ, ਜਿਹਦੇ ਤੇ ਸਰਕਾਰਾਂ ਜਿਹੜੀਆਂ ਨੇ, ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਬਿਲਕੁਲ ਸੁੱਤੀ ਹੋਈ ਹੈ, ਅਵੇਸਲੀ ਹੋਈ ਪਈ ਹੈ, ਕੁਛ ਨਹੀਂ ਕਰ ਰਹੀ। ਬਿਲਕੁਲ ਜਿਸ ਤਰ੍ਹਾਂ ਇੱਕ ਛੱਡ ਦਿੱਤਾ ਹੋਇਆ, ਜਿਵੇਂ ਇਹ ਦੇਸ਼ ਦਾ ਹਿੱਸਾ ਹੀ ਨਹੀਂ ਹੁੰਦਾ, ਇਸ ਢੰਗ ਨਾਲ ਪੰਜਾਬ ਨੂੰ ਇਹਨਾਂ ਨੇ ਛੱਡਿਆ ਹੋਇਆ, ਖੁੱਲ੍ਹਾ ਛੱਡ ਦਿੱਤਾ।
ਹਾਂਜੀ, ਖੁੱਲ੍ਹਾ ਛੱਡ ਦਿੱਤਾ ਹੈ। ਬਿਲਕੁਲ ਭਾਟੀਆ ਸਾਹਿਬ, ਵੇਖੋ ਤੁਸੀਂ ਵੱਖ-ਵੱਖ ਅਹੁਦਿਆਂ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਦੇ ਅਹੁਦੇ ਹੰਢਾਏ ਆ, ਕਾਂਗਰਸ ਵੀ ਰਹੀ ਆ, ਅਕਾਲੀ ਸਰਕਾਰ ਵੀ ਰਹੀ ਆ, ਕਿਸੇ ਇੱਦਾਂ ਦੇ ਹਾਲਾਤ ਪਹਿਲਾਂ ਤੁਹਾਨੂੰ ਕੁਛ ਨਜ਼ਰ ਆਏ ਜਿਸ ਤਰ੍ਹਾਂ ਦੇ ਹੁਣ ਹਾਲਾਤ ਆਮ ਆਦਮੀ ਪਾਰਟੀ ਸਰਕਾਰ ਵਿੱਚ ਚੱਲ ਰਹੇ ਆ?
ਦੇਖੋ, ਇਹਨਾਂ ਤੇ ਸਭ ਤੋਂ ਜ਼ਿਆਦਾ ਆਸਾਂ ਇੱਕ ਰਿਕਾਰਡ, ਇਹ ਰਿਕਾਰਡ ਬਹੁਮਤ ਨਾਲ ਇਹ ਜਿੱਤੇ ਸੀ।
ਰਿਕਾਰਡ ਇਸ ਤਰ੍ਹਾਂ ਹੈ ਕਿ ਇਹਨਾਂ ਨੂੰ 94 ਸੀਟਾਂ ਮਿਲੀਆਂ 117 ਵਿਧਾਨ ਸਭਾ ਦੀ ਮੈਂਬਰੀ ਦੇ ਵਿੱਚ।
ਹਾਂਜੀ।
94 ਸੀਟਾਂ ਮਤਲਬ ਕਿ ਹੁੰਜਾ ਫੇਰ ਜਿੱਤ।
ਬਿਲਕੁਲ।
ਉਹਦਾ ਕਾਰਨ ਇਹ ਸੀ ਕਿ ਉਸ ਤੋਂ ਪਿਛਲੀਆਂ ਸਰਕਾਰਾਂ ਤੋਂ ਲੋਕੀ ਨਾਰਾਜ਼ ਹੋ ਗਏ ਸੀ ਤੇ ਇਹਨਾਂ ਦੇ ਉੱਤੇ ਆਸ ਲਾਈ ਸੀ ਵੀ ਇਹੋ ਹੀ ਸਾਡੇ ਵਾਸਤੇ, ਮਤਲਬ ਕਿ ਸਾਡਾ ਬੇੜਾ ਪਾਰ ਇਹੋ ਹੀ ਕਰ ਦੇਣਗੇ, ਮਸੀਹਾ ਬਣ ਕੇ ਬੇੜਾ ਪਾਰ ਕਰ ਦੇਣਗੇ।
ਮਸੀਹਾ ਬਣ ਕੇ ਆਉਣ।
ਲੋਕਾਂ ਨੂੰ ਇੱਕ ਉਮੀਦ ਸੀ ਕਿ ਸ਼ਾਇਦ ਇਹ ਕਿਤੇ ਕੋਈ ਧੁਰੋਂ ਕਿਤੇ ਆਏ ਹੋਏ ਨੇ ਲੋਕ ਨੇ, ਵੱਖਰੇ ਹੀ ਨੇ, ਮਾਡਲ ਨੇ, ਸਤਪੁਰਸ਼ ਬੰਦੇ ਨੇ, ਕਿਉਂਕਿ ਇਹਨਾਂ ਨੇ ਇਹੋ ਜਿਹੀਆਂ ਗੱਲਾਂ ਨਾਲ ਲੋਕਾਂ ਨੂੰ ਭਰਮਾਇਆ, ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਲੋਕੀ ਇਹਨਾਂ ਦੀ ਗੱਲਾਂ 'ਚ, ਇਹਨਾਂ ਦੇ ਝਾਂਸੇ 'ਚ ਆ ਗਏ। ਲੇਕਿਨ ਸਰਕਾਰ ਬਣਨ ਤੋਂ ਤੁਰੰਤ ਬਾਅਦ ਉਹੋ ਹੀ ਕੁਛ ਜੋ ਪਹਿਲਾਂ ਹੋ ਰਿਹਾ ਸੀ, ਠੀਕ ਹੈ, ਉਸ ਤੋਂ ਵੀ ਜ਼ਿਆਦਾ, ਉਸ ਤੋਂ ਵੀ ਹੱਦੋਂ ਜ਼ਿਆਦਾ ਉਹ ਕੰਮ ਸ਼ੁਰੂ ਹੋ ਗਿਆ, ਜਿਹਦੇ ਵਿੱਚ ਨਸ਼ਿਆਂ ਨੇ ਬੁਰਾ ਹੀ ਹਾਲ ਕਰ ਦਿੱਤਾ। ਹੱਦੋਂ ਵੱਧ ਨਸ਼ੇ ਗਲੀ ਗਲੀ ਵਿਕ ਰਹੇ ਨੇ। ਅੱਜ ਦੀ ਤਾਰੀਖ ਦੇ ਵਿੱਚ ਵੀ ਅਸੀਂ ਕਈ ਵਾਰ ਸੁਣ ਲੈਂਦੇ ਹਾਂ ਵੀ ਫਲਾਣੀ ਜਗ੍ਹਾ ਇਸ ਤਰ੍ਹਾਂ ਚੱਲ ਰਿਹਾ, ਉਸ ਤਰ੍ਹਾਂ ਚੱਲ ਰਿਹਾ, ਠੀਕ ਹੈ ਨਾ। ਤੇ ਹੁਣ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਥੋੜ੍ਹੀ ਜਿਹੀ ਸਖਤੀ ਜ਼ਰੂਰ ਕੀਤੀ ਹੈ, ਪਰ ਬਹੁਤ ਦੇਰੀ ਹੋ ਗਈ ਹੈ, ਬਹੁਤ ਲੇਟ ਹੋ ਗਏ ਨੇ ਤੇ ਇਹਦਾ ਕੋਈ ਹੁਣ ਫਾਇਦਾ ਹੋਣ ਵਾਲਾ ਨਹੀਂ। ਔਰ ਰੋਜ਼ਗਾਰ ਹੈ ਹੀ ਨਹੀਂ। ਨੌਜਵਾਨ ਜਿਹੜੇ ਨੇ ਉਹ ਕਰਜ਼ੇ ਚੁੱਕ ਕੇ ਬੁਰੇ ਹਾਲਾਂ ਨਾਲ ਆਪਣੇ ਘਰਦਿਆਂ ਨੂੰ ਤੰਗ ਪਰੇਸ਼ਾਨ ਕਰਕੇ ਕਰਜ਼ੇ ਚੁੱਕ ਕੇ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਨੇ। ਔਰ ਪੰਜਾਬ ਦਾ ਜਿਹੜਾ ਇੱਕ ਆਬਾਦੀ ਦਾ ਬੈਲੈਂਸ ਵੀ ਜਿਹੜਾ ਹੈ ਨਾ, ਉਹ ਖਰਾਬ ਹੋ ਰਿਹਾ ਹੈ।
ਬਿਲਕੁਲ ਜੀ।
ਜਿਹੜੇ ਪੰਜਾਬੀ, ਜਿਹੜੇ ਪੰਜਾਬ ਦੇ ਮੂਲ ਜਿਹੜੇ ਪੰਜਾਬੀ ਨੇ, ਪਿੱਛੇ ਜਿਹੇ ਵੀ ਮੁੱਦਾ ਉੱਠਿਆ ਸੀ, ਉਹ ਬਾਹਰ ਜਾ ਰਹੇ ਆ, ਠੀਕ ਹੈ ਨਾ। ਤੇ ਪੰਜਾਬੀਆਂ ਦੀ ਜਿਹੜੀ ਹੈ ਆਬਾਦੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਉਹ ਬੈਲੈਂਸ ਵੀ ਖਰਾਬ ਹੋ ਰਿਹਾ, ਦਿਨੋਂ ਦਿਨ, ਹਾਂ, ਬੈਲੈਂਸ ਖਰਾਬ ਹੋ ਰਿਹਾ, ਠੀਕ ਹੈ ਨਾ।
ਦਿਨੋਂ ਦਿਨ ਘਟ ਰਹੀ ਹੈ।
ਤੇ ਰੋਜ਼ਗਾਰ ਨਹੀਂ ਹੈ, ਨਸ਼ੇ ਨੇ, ਹੋਰ ਬੜੇ ਬੜੇ ਬੁਰੇ ਹਾਲ ਨੇ। ਆਹ ਹੜ੍ਹ ਆਏ ਨੇ ਤੇ ਹੜ੍ਹਾਂ ਦਾ ਕੀ ਕੀਤਾ ਕਿ ਆ ਜੀ ਇਹਨਾਂ ਨੇ ਕਿਹਾ ਕਿ 5 ਲੱਖ ਏਕੜ ਜਿਹੜੀ ਜ਼ਮੀਨ ਜਿਹੜੀ ਏ ਉਹ ਹੜ੍ਹਾਂ ਕਰਕੇ ਖਰਾਬ ਹੀ ਹੋ ਗਈ ਹੋਈ ਹੈ।
ਹਾਂਜੀ।
ਹੜ੍ਹਾਂ ਕਰਕੇ ਖਰਾਬ ਹੋ ਗਈ ਹੈ। ਤੇ ਉਹਦੇ ਵਿੱਚ ਇਹਨਾਂ ਨੇ ਐਲਾਨ ਕੀਤਾ ਜੀ 2 ਲੱਖ ਕੁਇੰਟਲ ਜਿਹੜਾ ਆਪਾਂ ਬੀਜ ਉਹ ਕਿਸਾਨਾਂ ਨੂੰ ਦਿਆਂਗੇ।
ਦਿਆਂਗੇ।
ਪਹਿਲਾਂ ਤਾਂ ਇੱਕ ਸਵਾਲ ਇਹ ਹੈ ਕਿ ਜਿਹੜੀ ਜ਼ਮੀਨ ਖਰਾਬ ਹੀ ਹੋ ਗਈ ਹੈ, ਜਿੱਥੇ ਫਸਲ ਹੋਈ ਨਹੀਂ, ਹੋਣੀ ਹੋਈ ਨਹੀਂ ਹੈ, ਉੱਥੇ ਤੁਹਾਡੇ ਫਸਲਾਂ ਦੇ ਬੀਜ ਕੀ ਠੀਕ ਹੈ ਨਾ?
ਕੀ ਕਰਨਗੇ? ਬਿਲਕੁਲ ਜੀ। ਬਿਲਕੁਲ, ਬਿਲਕੁਲ।
ਇੱਥੇ ਤਾਂ ਚਾਹੀਦਾ ਸੀ ਕਿ ਕਿਸਾਨਾਂ ਨੂੰ ਪੈਸੇ ਵੱਲੋਂ ਆਰਥਿਕ ਤੌਰ ਦੇ ਉੱਤੇ ਉਹਨਾਂ ਦੇ ਖਾਤਿਆਂ 'ਚ ਪੈਸੇ ਜਾਂਦੇ, ਤਾਂ ਕਿ ਉਹ ਜਿਹੜੇ ਜਿਨ੍ਹਾਂ ਦੇ ਘਰ ਟੁੱਟ ਗਏ ਨੇ, ਜਿਨ੍ਹਾਂ ਦੇ ਕੋਲ ਬੁਰੇ ਹਾਲ ਹੋ ਗਏ ਨੇ, ਸੜਕਾਂ ਤੇ ਆ ਗਏ ਨੇ, ਉਹ ਘੱਟੋ ਘੱਟ ਆਪਣਾ ਰੋਜ਼ ਥੋੜ੍ਹਾ ਬਹੁਤਾ ਆਪਣਾ ਗੁਜ਼ਾਰਾ ਤੇ ਕਰਨ। ਉਹਨਾਂ ਨੂੰ ਤੇ ਪੈਸੇ ਦੀ ਲੋੜ ਹੈ, ਠੀਕ ਹੈ ਨਾ?
ਸਹੀ ਗੱਲ।
ਉਹਨਾਂ ਨੂੰ ਜਿਹੜਾ ਉਹਨਾਂ ਨੂੰ ਉਸ ਵੇਲੇ ਰਾਹਤ ਸਮੱਗਰੀ ਉਹ ਲੋਕਾਂ ਨੇ, ਪੰਜਾਬੀਆਂ ਨੇ ਖੁਦ ਹੀ ਜਾ ਜਾ ਕੇ ਪਹੁੰਚਾ ਦਿੱਤੀ ਹੋਈ ਹੈ, ਠੀਕ ਹੈ। ਉਹਨਾਂ ਨੂੰ ਤਾਂ ਹੈਗੀ ਪੈਸੇ ਦੀ ਲੋੜ, ਪੈਸਾ ਤੁਸੀਂ ਦੇ ਨਹੀਂ ਰਹੇ, ਬੀਜ ਕੀ ਕਰ ਲੈਣਗੇ? ਜ਼ਮੀਨ ਖਰਾਬ ਹੈਗੀ ਹੈ। ਪਹਿਲਾਂ ਤੇ ਜ਼ਮੀਨ ਦੇ ਵਿੱਚ ਜਿਹੜੀ ਰੇਤ ਇੰਨੀ ਆ ਗਈ ਹੋਈ ਹੈ, ਜ਼ਮੀਨ ਖਰਾਬ ਹੋ ਗਈ ਹੈ, ਉਹਨੂੰ ਕੋਈ ਟੈਕਨੋਲੋਜੀ ਲਿਆਓ ਕਿਤੇ, ਅਗਰ ਸਾਡੇ ਇੰਡੀਆ 'ਚ ਨਹੀਂ ਹੈ, ਬਾਹਰੋਂ ਮੰਗਵਾਓ, ਕੁਛ ਨਾ ਕੁਛ ਐਸਾ ਦਾ ਕਰੋ ਕਿ ਉਹ ਜਿਹੜੀ ਜ਼ਮੀਨਾਂ ਜਿਹੜੀ ਖਰਾਬ ਹੋਈਆਂ ਨੇ ਉਹਦੇ ਵਿੱਚੋਂ ਸਫਾਈ ਹੋਵੇ, ਉਹਨੂੰ ਉਪਜਾਊ ਬਣਾਇਆ ਜਾ ਸਕੇ ਤੇ ਉਹ ਜ਼ਮੀਨ ਠੀਕ ਹੋਏ, ਫਸਲਾਂ ਫੇਰ ਉਗਾਈਆਂ ਜਾਣ, ਫੇਰ ਤੁਸੀਂ ਬੀਜ ਦਿਓ, ਫਿਰ ਤੇ ਫਾਇਦਾ। ਇਸ ਟਾਈਮ ਹੈਗੀ ਪੈਸੇ ਦੀ ਲੋੜ।
ਬਿਲਕੁਲ।
ਕਿਸਾਨਾਂ ਨੂੰ ਪੈਸਾ ਦਿੱਤਾ ਜਾਏ ਤਾਂ ਕਿ ਉਹ ਆਪਣੀਆਂ ਜ਼ਮੀਨਾਂ, ਆਪਣੇ ਘਰ-ਬਾਰ ਨੂੰ ਚਲਾ ਸਕਣ ਤੇ ਹੋਰ ਵੀ ਉਹਨਾਂ ਦੀ ਜਿਹੜੀ ਤੰਗੀਆਂ ਪਰੇਸ਼ਾਨੀਆਂ ਠੀਕ ਹੋ ਸਕਣ।
ਵੇਖੋ, ਜਿਸ ਤਰ੍ਹਾਂ ਸੈਂਟਰ ਸਰਕਾਰ ਵੱਲੋਂ ਵੀ ਪੈਸਾ ਆ ਰਿਹਾ ਵਾ, ਸੰਸਥਾਵਾਂ ਨੂੰ ਪੈਸਾ ਆ ਰਿਹਾ, ਪਰ ਉਹ ਜਿਹੜਾ ਪੈਸਾ ਆ ਕੀ ਕਿਸਾਨਾਂ ਤੱਕ ਡਾਇਰੈਕਟ ਪਹੁੰਚ ਰਿਹਾ ਵਾ? ਜੇ ਉਹ ਹਾਸਲ ਕਰਨਾ ਤੇ ਉਹ ਕਿਸ ਤਰ੍ਹਾਂ ਕਰਨਗੇ ਹਾਸਲ?
ਦੇਖੋ, ਜਿਹੜਾ ਬਿਲਕੁਲ ਹੀ ਮਾਮੂਲੀ ਜਿਹਾ ਜਿਹੜਾ ਮੋਦੀ ਹੋਰੀ ਕਹਿ ਕੇ ਗਏ ਸੀ ਕਿ ਅਸੀਂ 1600 ਕਰੋੜ ਦੀ ਰਾਹਤ ਦਿਆਂਗੇ, ਹਾਲਾਂਕਿ ਅੰਕੜੇ ਦੱਸ ਰਹੇ ਨੇ ਕਿ 40,000 ਕਰੋੜ ਦਾ ਨੁਕਸਾਨ ਹੋਇਆ, ਜਿਹਦੇ ਚ ਜਿਹੜਾ 1600 ਕਰੋੜ ਦਾ ਮਤਲਬ ਹੈਗਾ ਵੀ ਊਂਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਏ, ਕੋਈ ਉਹਦਾ ਹੈਗਾ ਹੀ ਨਹੀਂ ਹੈ, ਕੋਈ ਬਣਦੀ ਹੀ ਨਹੀਂ ਗੱਲ। ਫਿਰ ਸਰਕਾਰ ਨੇ ਕਿਹਾ ਕਿ ਅਸੀਂ ਡਾਇਰੈਕਟ ਜਿਹੜਾ ਏ ਉਹ ਕਿਸਾਨਾਂ ਦੇ ਖਾਤਿਆਂ 'ਚ ਪਾਵਾਂਗੇ। ਚਲੋ ਇਹ ਤੇ ਮੋਦੀ ਸਰਕਾਰ ਦਾ ਫੈਸਲਾ ਠੀਕ ਹੈ ਵੀ ਡਾਇਰੈਕਟ ਪਾਵਾਂਗੇ, ਨਹੀਂ ਤੇ ਵਿੱਚੋਂ ਵਿੱਚ ਪਤਾ ਨਹੀਂ ਕਿੱਥੇ ਕੋ ਪੈਸਾ ਜਾਣਾ, ਖੁਰਦ ਪੁਰਦ ਹੋ ਜਾਣਾ। ਠੀਕ ਹੈ, ਜਿਹੜਾ ਉਹ ਡਾਇਰੈਕਟ ਪਾਣਗੇ ਉਹ ਵੀ ਅਜੇ ਤੱਕ ਨਹੀਂ ਜੇ ਕਿਸਾਨਾਂ ਨੂੰ ਪਹੁੰਚਿਆ ਹੋਇਆ।
ਸਹੀ ਗੱਲ।
ਉਹ ਡਾਇਰੈਕਟ ਅਜੇ ਤੱਕ ਪੈਸਾ ਨਹੀਂ ਪਹੁੰਚਿਆ ਹੋਇਆ।
ਨਹੀਂ ਪਹੁੰਚਿਆ।
ਠੀਕ ਹੈ ਨਾ? ਔਰ ਪੰਜਾਬ ਸਰਕਾਰ ਵੱਲੋਂ ਵੀ ਪੈਸਾ ਨਹੀਂ ਪਹੁੰਚਿਆ ਹੋਇਆ। ਠੀਕ ਹੈ, ਮਤਲਬ ਕਿ ਇਹ ਕੋਈ ਸਾਰ ਨਹੀਂ ਲੈ ਰਹੇ, ਇਹ ਆਪਣੀਆਂ ਫੋਟੋਆਂ ਖਿਚਾਣ ਤੱਕ ਹੀ ਆਪਣੇ ਆਪ ਨੂੰ ਇਹਨਾਂ ਸੀਮਤ ਰੱਖਿਆ ਹੋਇਆ, ਕੋਈ ਕੁਛ ਨਹੀਂ ਹੋ ਰਿਹਾ, ਬਹੁਤ ਬੁਰਾ ਹਾਲ ਹੈ। ਮੈਂ ਖੁਦ ਗਰਾਊਂਡ ਲੈਵਲ ਤੇ ਪਿੱਛੇ ਮੈਂ ਗਿਆ ਵਾਂ, ਠੀਕ ਹੈ, ਔਰ ਮੈਨੂੰ ਉੱਥੋਂ ਦੇ ਲੋਕਾਂ ਨੂੰ ਮੈਂ ਪੁੱਛਦਾ ਰਹਿੰਦਾ ਵਾਂ, ਪਤਾ ਕਰਦਾ ਰਹਿੰਦਾ, ਤੇ ਕਿਉਂਕਿ ਮੈਂ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਭੂਮੀ ਪੁੱਤਰ ਨਾਲ ਵੀ ਜੁੜਿਆ ਵਾਂ, ਠੀਕ ਹੈ, ਉਹਦਾ ਵੀ ਮੈਂ ਨੈਸ਼ਨਲ ਸੈਕਟਰੀ ਪੰਜਾਬ ਇੰਚਾਰਜ ਹਾਂ, ਤੇ ਮੇਰੇ ਉਧਰ ਪਾਰਟੀ ਦੇ ਵਿੱਚ ਵੀ ਬੰਦੇ ਜਿਹੜੇ ਨੇ ਉਹਨਾਂ ਕੋਲ ਮੈਂ ਲੈਂਦਾ ਰਹਿੰਦਾ, ਜਾਣਕਾਰੀ ਲੈਂਦਾ ਰਹਿੰਦਾ। ਬੜੇ ਬੁਰੇ ਹਾਲ ਨੇ, ਕੋਈ ਇੱਕ ਪੈਸਾ ਵੀ ਨਹੀਂ ਕਿਸੇ ਨੂੰ ਮਿਲਿਆ।
ਬਿਲਕੁਲ, ਬਿਲਕੁਲ ਭਾਟੀ ਸਾਹਿਬ, ਤੁਹਾਡੀ ਗੱਲ ਬਿਲਕੁਲ ਦਰੁਸਤ ਆ। ਮੈਂ ਪਿੱਛੇ ਜਿਹੇ ਆਪਾਂ ਵਿਜ਼ਿਟ ਕੀਤੀ ਸੀ ਰਮਦਾਸ, ਡੇਰਾ ਬਾਬਾ ਨਾਨਕ ਦੇ। ਕੁਛ ਬੰਦੇ ਇਸ ਤਰ੍ਹਾਂ ਜਿਹੜੇ ਮੀਡੀਅਮ ਸਾਈਜ਼ ਬੰਦੇ ਆ, ਉਹ ਮੰਗ ਵੀ ਨਹੀਂ ਸਕਦੇ। ਉੱਥੋਂ ਤੱਕ ਇਹ ਸਰਕਾਰ ਨੂੰ ਜਿਹੜਾ ਇਹ ਪਹੁੰਚ ਕਰਨੀ ਚਾਹੀਦੀ ਸੀ, ਜਦ ਕਿ ਉੱਥੋਂ ਤੱਕ ਨਹੀਂ ਪਹੁੰਚ ਗਈ। ਉਹਨਾਂ ਦੇ ਅਜੇ ਤੱਕ ਜਿਹੜੇ ਘਰ ਜਿਹੜੇ ਆ ਪਾੜ ਗਏ, ਉਹਨਾਂ ਦੇ ਕੰਧਾਂ ਜਿਹੜੀਆਂ ਪਾੜ ਗਈਆਂ, ਉਹ ਬੇਹਾਲ ਪਏ ਆ। ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦੇਖੋ, ਪਾਰਟੀ ਦਾ ਨਾਮ ਹੈ ਆਮ ਆਦਮੀ ਪਾਰਟੀ। ਨਾਮ ਦੇਖੋ, ਨਾਮ ਇਹਨਾਂ ਨੇ ਕਿੰਨਾ ਆਪਣੇ ਆਪ ਨੂੰ ਜ਼ਬਰਦਸਤ ਰੱਖਿਆ, ਆਮ ਆਦਮੀ ਪਾਰਟੀ, ਮਤਲਬ ਕਿ ਆਮ ਬੰਦਿਆਂ ਦੀ ਪਾਰਟੀ। ਠੀਕ ਹੈ, ਆਮ ਬੰਦਿਆਂ ਕੋਲੋਂ ਇਹ ਗਏ ਹੀ ਨਹੀਂ।
ਨਹੀਂ ਗਏ।
ਇਹ ਹੜ੍ਹਾਂ ਦੀ ਤਾਂ ਗੱਲ ਇੱਕ ਵੱਖਰੀ ਹੋ ਗਈ ਹੈ, ਵੈਸੇ ਵੀ ਨਹੀਂ ਗਏ।
ਆਮ ਬੰਦੇ ਕੋਲੋਂ ਨਹੀਂ ਗਏ, ਠੀਕ ਹੈ। ਆਮ ਬੰਦੇ ਦੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਕੁਛ ਨਹੀਂ ਹੈਗਾ। ਸਿਰਫ ਤੇ ਸਿਰਫ ਇੱਕ ਪੀਲੀਆਂ ਪੱਗਾਂ ਬੰਨ੍ਹੋ ਤੇ ਆਪਣੇ ਆਪ ਨੂੰ ਬਹੁਤ ਦੇਸ਼ ਪ੍ਰੇਮੀ ਤੇ ਭਗਤ ਦਿਖਾਓ, ਪਰ ਉਹ ਕੋਈ ਗੱਲਾਂ ਇਹਨਾਂ 'ਚ ਹੈਗੀਆਂ ਹੀ ਨਹੀਂ ਹੈਗੀਆਂ। ਇਹ ਗੱਲਾਂ ਬਾਤਾਂ ਮਾਰ ਕੇ ਸਾਰਨ ਵਾਲੇ ਬੰਦੇ ਨੇ ਤੇ ਕੁਛ ਵੀ ਨਹੀਂ ਹੋਇਆ ਇਹਨਾਂ ਕੋਲੋਂ। ਬੁਰਾ ਹੀ ਹਾਲ ਬਾਂਕੇ ਦਿਹਾੜੇ ਆ। ਤੇ ਆਹ ਜਿਹੜੀ ਹੜ੍ਹਾਂ ਵਾਲੇ ਪੋਜੀਸ਼ਨ ਜਿਹੜੀ ਹੋਈ ਏ, ਇਹਨਾਂ ਨੇ ਤੇ ਇਹਨਾਂ ਦੀ ਪੂਰੀ ਗੱਡੀ ਲੀਹੋਂ ਲਾਹ ਲਾਹ ਕੇ ਰੱਖ ਦਿੱਤੀ ਏ। ਤੇ ਜਿਹੜੀ ਉਹ ਕਹਿੰਦੇ ਨਾ ਕਿ ਬਿੱਲੀ ਜਿਹੜੀ ਏ ਉਹ ਥੈਲਿਓਂ ਬਾਹਰ ਆ ਗਈ, ਪਤਾ ਲੱਗ ਗਿਆ ਕਿ ਇਹਨਾਂ ਦੇ ਦਿਲਾਂ ਦੇ ਵਿੱਚ ਲੋਕਾਂ ਦੇ ਪ੍ਰਤੀ ਕੋਈ ਹਮਦਰਦੀ ਨਹੀਂ।
ਬਿਲਕੁਲ ਜੀ। ਭੱਟੀ ਸਾਹਿਬ, ਹੁਣ ਬਾਈ ਇਲੈਕਸ਼ਨ ਚੱਲ ਰਹੀ ਹੈ ਤਰਨ ਤਾਰਨ ਦੀ, ਇਹਦੇ ਵਿੱਚ ਕੀ ਹਾਲਾਤ ਰਹਿਣਗੇ ਆਮ ਆਦਮੀ ਪਾਰਟੀ ਦੇ? ਬੜੀਆਂ ਪਾਰਟੀਆਂ ਸਾਰਿਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਉਤਾਰੇ ਗਏ ਆ।
ਮੈਂ ਲਿਖ ਕੇ ਦੇ ਸਕਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਹਾਰ ਜਾਏਗਾ। ਮੈਂ ਸ਼ਰਤ ਲਾਉਣ ਨੂੰ ਵੀ ਤਿਆਰ ਹਾਂ, ਜਿੰਨੇ ਮਰਜ਼ੀ ਤੇ ਲਾਓ, ਤੇ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬੁਰੀ ਤਰ੍ਹਾਂ ਹਾਰ ਜਾਊ।
ਬੁਰੀ ਤਰ੍ਹਾਂ ਹਾਰੇਗਾ। ਇਸ ਤੋਂ ਬਾਅਦ ਆ ਜਾਣੀ ਜੀ ਦੂਸਰੀ ਵਿਧਾਨ ਸਭਾ ਚੋਣਾਂ 2027 ਦੀਆਂ, ਉਹ ਚ ਕੀ ਸਥਿਤੀ ਰਹੂਗੀ?
2027 ਦੀ ਇਲੈਕਸ਼ਨ ਦਾ ਐਤਕੀ ਥੋੜ੍ਹਾ ਜਿਹਾ ਮਾਹੌਲ ਬਦਲ ਗਿਆ ਹੋਇਆ ਹੈ। ਹਾਂਜੀ। ਇਸ ਤਰ੍ਹਾਂ ਸੀ ਕਿ ਪਹਿਲਾਂ ਚੱਲਦਾ ਸੀ ਅਕਾਲੀਆਂ ਦਾ ਤੇ ਕਾਂਗਰਸ ਦਾ, ਅਕਾਲੀ ਬੀਜੇਪੀ ਤੇ ਕਾਂਗਰਸ, ਇਹ ਦੋਵੇਂ ਕਹਿ ਲਓ ਕਿ ਜਿਹਨੂੰ ਕਹਿੰਦੇ ਨੇ ਵੀ ਪੁਰਾਣੀਆਂ ਪਾਰਟੀਆਂ ਸਨ, ਇੱਕ ਵਾਰੀ ਉਹ ਆ ਜਾਂਦੇ ਸੀ, ਇੱਕ ਵਾਰੀ ਇਹ ਆ ਜਾਂਦੇ।
ਬਿਲਕੁਲ।
ਫਿਰ ਦੋਨਾਂ ਕੋਲ ਲੋਕੀ ਨਾਰਾਜ਼ ਹੋਏ ਤੇ ਆ ਗਏ ਆਮ ਆਦਮੀ ਪਾਰਟੀ।
ਬਿਲਕੁਲ।
ਆਮ ਆਦਮੀ ਪਾਰਟੀ ਤੋਂ ਵੀ ਲੋਕੀ ਨਾਰਾਜ਼ ਨੇ।
ਬਿਲਕੁਲ ਜੀ।
ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੋ ਕੇ ਫਿਰ ਕਾਂਗਰਸ ਵੱਲ ਲੋਕੀ ਦੇਖ ਰਹੇ ਨੇ।
ਬਿਲਕੁਲ।
ਠੀਕ, ਲੋਕਾਂ ਨੂੰ ਆਸਾਂ ਹੈਗੀਆਂ ਨੇ ਕਿ ਫਿਰ ਵੀ ਪੁਰਾਣੀ ਪਾਰਟੀ, ਕਿਉਂਕਿ ਅਕਾਲੀ ਦਲ ਦਾ ਤੇ ਕੋਈ ਨਹੀਂ ਹੈਗਾ। ਅਕਾਲੀ ਦਲ ਦਾ ਤੇ ਉਹ ਆਪਣੇ ਆਪ ਨੂੰ, ਜਿੰਨੀ ਦੇਰ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਹੈ, ਹਾਂਜੀ, ਇਹ ਪਾਰਟੀ ਆ ਹੀ ਨਹੀਂ ਸਕਦੀ। ਪਿਛਲੀ ਵਾਰੀ ਇਹਨਾਂ ਨੂੰ ਤਿੰਨ ਬੰਦੇ ਜਿੱਤੇ ਨੇ ਪਿਛਲੀ ਵਾਰੀ। ਹਾਂਜੀ। ਐਤਕੀ ਮੈਨੂੰ ਨਹੀਂ ਲੱਗਦਾ ਇੱਕ ਵੀ ਜਿੱਤੇਗਾ।
ਦੇਖੋ ਜੀ ਭੱਟੀ ਸਾਹਿਬ, ਐਤਕਾਂ ਅਕਾਲੀ ਦਲ ਵੀ ਦੋ ਆ।
ਹਾਂ, ਅਕਾਲੀ ਦਲ ਦੋ ਨੇ। ਹਾਂ, ਇੱਕ ਚੀਜ਼ ਸੀਨ ਦੇ ਵਿੱਚ ਇੱਕ ਚੀਜ਼ ਆ ਰਹੀ ਹੈ, ਉਹ ਹੈ ਕਿ ਜਿਹੜੇ ਜਥੇਦਾਰ ਹਰਪ੍ਰੀਤ ਸਿੰਘ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਨੇ, ਉਹਨਾਂ ਦੀ ਛਵੀ ਜਿਹੜੀ ਹੈ ਉਹ ਕੌਮ 'ਚ ਚੰਗੀ ਹੈ। ਹਾਂਜੀ। ਉਹਨਾਂ ਨੂੰ ਲੋਕੀ ਇੱਕ ਚੰਗੇ ਢੰਗ ਨਾਲ ਦੇਖਦੇ ਨੇ ਤੇ ਉਹਨਾਂ ਦਾ ਸਤਿਕਾਰ ਕਰਦੇ ਆ। ਬਾਕੀ ਜਿਹੜੀ ਇਹ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਹੈ, ਹਾਂਜੀ, ਵਾਰਿਸ ਪੰਜਾਬ ਦੇ, ਜਾਂ ਸਰਬਜੀਤ ਹੋਰੀਂ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਹੋਏ ਨੇ, ਠੀਕ ਹੈ, ਇਹ ਵੀ ਐਤਕੀ ਲੱਗ ਰਿਹਾ ਕੋਈ ਇੱਕ ਧਿਰ ਹੋਣਗੇ। ਠੀਕ ਹੈ ਨਾ? ਹਾਂ, ਇਹ ਵੀ ਧਿਰ ਹੋਣਗੇ। ਇਹ ਐਤਕੀ ਮੁਕਾਬਲਾ ਜਿਹੜਾ ਹੈ ਉਹ ਉਹਦੇ ਵਿੱਚ ਇੱਕ ਇਹ ਧਿਰ ਨਜ਼ਰ ਆ ਰਹੇ ਨੇ ਜਿਹੜੇ ਕਿ ਹਰਪ੍ਰੀਤ ਸਿੰਘ ਅੰਮ੍ਰਿਤਪਾਲ ਹੋਰੀਂ ਜਾਂ ਸਰਬਜੀਤ ਹੋਰੀਂ ਜਾਂ ਇਸ ਤਰ੍ਹਾਂ ਦੇ ਜਿਹੜੇ ਅਕਾਲੀ ਪੰਥਕ ਵੋਟ ਹੈਗੀ ਏ, ਹਾਂਜੀ। ਉਹ ਕਿਉਂਕਿ ਇੱਕ ਹੈ ਨਾ ਪੰਜਾਬ ਦੇ ਵਿੱਚ ਇੱਕ ਪੰਥਕ ਵੋਟ ਜਿਹੜੀ ਏ ਉਹ ਸਦਾ ਹੀ ਰਹੀ ਏ। ਬਿਲਕੁਲ। ਠੀਕ ਹੈ ਨਾ? ਬਿਲਕੁਲ। ਉਹ ਪੰਥਕ ਵੋਟ ਜਿਹੜੀ ਸੀ ਖਿੰਡਰ ਗਈ ਹੋਈ ਸੀ। ਖਿੰਡਰੀ ਇਸ ਤਰ੍ਹਾਂ ਸੀ ਕਿ ਬਾਦਲ ਹੋਰਾਂ ਦਾ ਜੋ ਇਹਨਾਂ ਨੇ ਆਪਣੀਆਂ ਕਰਤੂਤਾਂ ਕੀਤੀਆਂ ਸੀ, ਉਦੋਂ ਤੋਂ ਇਹਨਾਂ ਦਾ ਮੋਹ ਭੰਗ ਹੋ ਗਿਆ ਸੀ ਅਕਾਲੀ ਦਲ ਤੋਂ।
ਬਿਲਕੁਲ ਜੀ।
ਫਿਰ ਇਹ ਚਲ ਗਏ ਆਮ ਆਦਮੀ ਪਾਰਟੀ ਵੱਲ। ਆਮ ਆਦਮੀ ਪਾਰਟੀ ਨੇ ਵੀ ਜੋ ਕੀਤਾ, ਉਹ ਤੋਂ ਵੀ ਮਨ ਟੁੱਟ ਗਿਆ। ਇੱਕ ਪਲੇਟਫਾਰਮ ਲੱਭ ਰਹੇ ਸੀ, ਪੰਥਕ ਵੋਟ ਇੱਕ ਪਲੇਟਫਾਰਮ ਲੱਭ ਰਿਹਾ ਸੀ। ਉਹ ਪਲੇਟਫਾਰਮ ਕਿਤੇ ਉਹਨਾਂ ਨੂੰ ਨਜ਼ਰ ਆਂਦਾ ਪਿਆ। ਹੁਣ ਇਹਨਾਂ ਨੇ ਵੀ ਦੇਖਣਾ ਹੈ ਕਿ ਇਹ ਵੀ ਆਪਣੇ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀਆਂ ਮੰਗਾਂ ਨੇ, ਜਿਹੜੀ ਪੁਰਾਣੀਆਂ ਮੰਗਾਂ ਨੇ, ਜਿਹੜੀ ਪੰਥਕ ਮੁੱਦੇ ਨੇ, ਉਹਨਾਂ ਨੂੰ ਇਹ ਹੱਲ ਕਰ ਪਾਉਂਦੇ ਨੇ। ਠੀਕ ਹੈ, ਧਿਆਨ ਹੈਗਾ, ਲੋਕੀ ਆਸ ਹੁਣ ਇਹਨਾਂ ਤੇ ਲਾ ਰਹੇ ਨੇ। ਤੇ ਇਸ ਕਰਕੇ ਆਸ ਜਿਹੜੀ ਹੈ ਉਹ ਇਹ ਦੱਸ ਰਹੀ ਹੈ ਕਿ ਇੱਕ ਧਿਰ ਇਹ ਵੀ ਹੈਗੇ ਆ। ਹਾਂਜੀ। ਮੁਕਾਬਲਾ ਜਿਹੜਾ ਤਿਕੋਣਾ ਹੋਣ ਦੀ ਉਮੀਦ ਲੱਗ ਰਹੀ ਹੈ, ਕਾਂਗਰਸ, ਇਹ ਪੰਥਕ ਧਿਰ ਤੇ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਠੀਕ ਹੈ, ਇਹ ਤਿੰਨੇ ਧਿਰਾਂ ਹੈਗੀਆਂ ਨੇ।
ਯਾਨੀ ਕਿ ਅਕਾਲੀ ਦਲ ਵੀ ਇੱਕ ਹਿਸਾਬ ਦਾ ਬਾਹਰ ਹੀ ਆ ਨਾ?
ਅਕਾਲੀ ਦਲ ਬਾਦਲ ਬਾਹਰ ਹੈ।
ਬਾਹਰ ਹੈ, ਹਨਾ?
ਅਕਾਲੀ ਦਲ ਬਾਦਲ ਬਾਹਰ ਹੈ। ਬੀਜੇਪੀ ਜਿਹੜੀ ਹੈ ਉਹ ਥੋੜਾ ਜਿਹਾ ਦੋ ਚਾਰ ਪੰਜ ਸੀਟਾਂ ਲੈ ਜੇ ਤੇ ਵੱਖਰੀ ਗੱਲ ਹੈ।
ਕਹਿ ਨਹੀਂ ਸਕਦੇ।
ਹਾਂ, ਇੰਨਾ ਕੋਈ ਹੈਗਾ ਉਹਨਾਂ ਦਾ, ਇੰਨਾ ਕੋਈ ਆਧਾਰ ਹੈ, ਠੀਕ ਹੈ। ਤੇ ਬਾਦਲ ਹੋਰੀਂ ਕੋਈ ਵੀ ਨਹੀਂ, ਜ਼ੀਰੋ।
ਤੇ ਆਮ ਜਿਹੜੀ ਆਪਣੀ ਕਾਂਗਰਸ ਪਾਰਟੀ ਕਿਸ ਤਰ੍ਹਾਂ ਦੀ ਰਹੂਗੀ?
ਕਾਂਗਰਸ ਪਾਰਟੀ ਮੁਕਾਬਲੇ 'ਚ ਹੈਗੀ ਹੈ, ਕਾਂਗਰਸ ਹੈਗੀ ਹੈ, ਕਾਂਗਰਸ ਵੱਲ ਲੋਕੀ, ਤੁਹਾਨੂੰ ਦੱਸਿਆ, ਕਾਂਗਰਸ ਵਾਲੇ ਲੋਕੀ ਇੱਕ ਦੇਖ ਰਹੇ ਨੇ ਕਿ ਹੁਣ ਇਹਨਾਂ ਤੇ ਹੀ ਉਮੀਦ ਹੈ, ਠੀਕ ਹੈ ਨਾ। ਵਾਪਸੀ ਜਿਹੜੀ ਹੈ ਕਾਂਗਰਸ ਪਾਰਟੀ ਦੇ ਹੋਣ ਦੀ ਪੂਰੀ ਪੂਰੀ ਉਮੀਦ ਹੈਗੀ ਹੈ। ਹਾਂ, ਇਹ ਜ਼ਰੂਰ ਹੈ ਕਿ ਸਾਨੂੰ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਅਵੇਸਲੇ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਇਹ ਜਿਹੜੀ ਹੈ ਧਿਰ, ਪੰਥਕ ਧਿਰ ਖੜੀ ਹੋਈ ਹੈ, ਇਹਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਇਹ ਨਾ ਸਮਝਣ ਕਿ ਮਤਲਬ ਕਿ ਆਪਾਂ ਇਹ ਤੇ ਕੋਈ ਵੀ ਨਹੀਂ ਹੈਗੇ, ਇਸ ਤਰ੍ਹਾਂ ਨਹੀਂ ਹੋਏਗਾ। ਇਹ ਵੀ ਇੱਕ ਧਿਰ ਹੈਗੇ ਨੇ ਔਰ ਕਾਂਗਰਸ ਪਾਰਟੀ ਦੇ ਸਾਡੇ ਲੀਡਰ ਜਿਹੜੇ ਨੇ ਉਹ ਲੋਕਾਂ ਦੇ ਵਿੱਚ ਜਾ ਰਹੇ ਨੇ, ਆਪਣੀ ਗੱਲ ਕਰ ਰਹੇ ਨੇ, ਸਰਕਾਰ ਦੀਆਂ ਨਾਕਾਮੀਆਂ ਦਿਖਾ ਰਹੇ ਨੇ। ਮੈਂ ਵੀ ਜਾ ਰਿਹਾ ਵਾਂ, ਠੀਕ ਹੈ। ਹਾਂਜੀ। ਤੇ ਪਿਛਲੇ ਹਫ਼ਤੇ ਵੀ ਮੈਂ ਲੁਧਿਆਣੇ, ਜਲੰਧਰ ਵਗੈਰਾ ਦਾ ਟੂਰ ਲਗਾ ਕੇ ਆਇਆ ਵਾਂ, ਠੀਕ ਹੈ। ਤੇ ਮੀਟਿੰਗਾਂ ਕਰ ਰਹੇ ਹਾਂ ਅਸੀਂ। ਮੈਂ ਵੀ ਬਹੁਤ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ, ਮੀਟਿੰਗਾਂ ਦੀ ਪ੍ਰਧਾਨਗੀ ਕੀਤੀ ਹੈ। ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਸਰਕਾਰ ਨਾਕਾਮ ਹੋਈ ਹੈ ਤੇ ਲੋਕੀ ਕਾਂਗਰਸ ਨੂੰ ਲਿਆਉਣ ਦੀ ਗੱਲ ਕਰ ਰਹੇ ਆ ਤੇ ਕਾਂਗਰਸ ਆਏਗੀ ਵੀ, ਠੀਕ ਹੈ। ਪਰ ਮੁਕਾਬਲੇ ਦੇ ਵਿੱਚ ਇੱਕ ਧਿਰ ਜ਼ਰੂਰ ਹੋਰ ਇੱਕ ਖੜੀ ਹੋ ਗਈ ਹੋਈ ਹੈ, ਉਹ ਸਾਨੂੰ ਮੰਨਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ ਭਾਟੀ ਸਾਹਿਬ।
ਠੀਕ ਹੈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਖਾਲਸਾ,
ਵਾਹਿਗੁਰੂ ਫਤਿਹ।